ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਗੱਲ ਕਰਨ ਲੱਗੇ ਜੀ ਅਗਲੇ ਵਿਗਿਆਨੀ ਦੀ। ਅਗਲਾ ਵਿਗਿਆਨੀ ਕਿਹੜਾ ਜੀ? ਉਹਦਾ ਨਾਮ ਆ ਲੂਈ ਪਾਸਚਰ। ਲੂਈ ਪਾਸਚਰ ਦੀ ਆਪਣੇ ਜੀਵਨ ਜਿਹੜਾ ਵਾ ਫਰਾਂਸ ਦੇ ਇੱਕ ਛੋਟੇ ਜਿਹੇ ਪਿੰਡ ਵਿੱਚੋਂ ਸ਼ੁਰੂ ਹੁੰਦਾ ਵਾ। ਉੱਥੇ ਜਨਮ ਹੋਇਆ ਸੀ 1822 ਈਸਵੀ ਵਿੱਚ। ਲੂਈ ਪਾਸਚਰ ਜਿਹੜਾ ਵਾ ਬਹੁਤ ਹੀ ਬੱਚਿਆਂ ਤੋਂ ਅਲੱਗ ਕਿਸਮ ਦਾ ਬੱਚਾ ਸੀ। ਉਹਦੇ ਪਿਤਾ ਦਾ ਚਮੜੇ ਦਾ ਕੰਮ ਸੀ ਅਤੇ ਘਰ ਵਿੱਚ ਸੀ ਕਿ ਮੈਂ ਆਪਣੇ ਪੁੱਤਰ ਨੂੰ ਇੱਕ ਚੰਗੇ ਸਕੂਲ ਵਿੱਚ ਐਜੂਕੇਸ਼ਨ ਦਿਵਾਉਣੀ ਆ। ਤੇ ਸੋ ਮਹਿੰਗੇ ਸਕੂਲ ਵਿੱਚ ਪਿਤਾ ਨੇ ਆਪਣੇ ਪੁੱਤਰ ਨੂੰ ਐਜੂਕੇਸ਼ਨ ਦਵਾਈ, ਪਰ ਉਹਦੇ ਪਿਤਾ ਦਾ ਮਨ ਬੜਾ ਦੁਖੀ ਹੋਇਆ ਵੀ ਇੱਕ ਦਿਨ ਕੀ ਹੋਇਆ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕ ਨੇ ਇੱਕ ਚਿੱਠੀ ਲਿਖੀ, ਉਹਦੇ ਪਿਤਾ ਨੂੰ ਚਿੱਠੀ ਲਿਖੀ ਵੀ ਆਪਣੇ ਬੱਚੇ ਨੂੰ ਸਕੂਲੋਂ ਹਟਾ ਲਓ, ਕਿਉਂਕਿ ਇਹ ਜਿਹੜਾ ਬੱਚਾ ਵਾ ਇਹ ਬਾਕੀ ਬੱਚਿਆਂ ਦੀ ਬੁੱਧੀ ਦੇ ਬਰਾਬਰ ਇਹਦੀ ਜਿਹੜੀ ਮੱਤ ਨਹੀਂ ਆ, ਉਹਨਾਂ ਤੋਂ ਪਿੱਛੇ ਆ, ਪੜ੍ਹਾਈ ਵਿੱਚ ਬਹੁਤ ਪਛੜਿਆ ਵਾ ਤੇ ਆਪਾਂ ਇਹਨੂੰ ਆਪਣੇ ਸਕੂਲੇ ਨਹੀਂ ਰੱਖ ਸਕਦੇ। ਪਿਤਾ ਦਾ ਮਨ ਬੜਾ ਦੁਖਿਆ। ਪਿਤਾ ਨੇ ਆਪਣੇ ਪੁੱਤਰ ਨੂੰ ਵੇਖਿਆ, ਪਰਖਿਆ, ਪਰ ਪਿਤਾ ਜਾਣਦਾ ਸੀ ਕਿ ਮੇਰਾ ਜਿਹੜਾ ਪੁੱਤ ਆ ਇਹ ਇੱਕ ਤੀਖਣ ਬੁੱਧੀ ਵਾਲਾ ਬੱਚਾ ਵਾ। ਬਾਅਦ ਵਿੱਚ ਪਤਾ ਲੱਗਾ ਵੀ ਲੂਈ ਪਾਸਚਰ ਨੂੰ ਇੱਕ ਆਦਤ ਸੀ, ਉਹ ਜਿਹੜੀ ਆਪਾਂ ਪਿਛਲੇ ਸਾਇੰਟਿਸਟ ਵਾਲੀ ਗੱਲ ਕੀਤੀ ਸੀ, ਐਡੀਸਨ ਵਾਲੀ, ਕਿਉਂ ਤੇ ਕਿੱਦਾਂ ਵਾਲੀ ਆਦਤ ਸੀ, ਉਹ ਜ਼ਿਆਦਾ ਸੀ। ਅਧਿਆਪਕ ਨੇ ਦੁਖੀ ਹੋ ਕੇ ਹਾਰ ਕੇ ਇਹਨੂੰ ਕਹਿ ਤਾ ਲੂਈ ਪਾਸਚਰ ਨੂੰ ਵੀ ਤੂੰ ਮੈਨੂੰ ਕਿਉਂ ਨਹੀਂ ਪੁੱਛਣਾ, ਤੂੰ ਮੈਨੂੰ ਕਿੱਦਾਂ ਨਹੀਂ ਪੁੱਛਣਾ, ਮੈਂ ਹੀ ਤੈਨੂੰ ਕਿਉਂ ਕਿੱਦਾਂ ਸਭ ਕੁਝ ਦੱਸਣਾ ਵਾ। ਮੈਂ ਪ੍ਰਸ਼ਨ ਪੁੱਛੂੰਗਾ, ਤੂੰ ਮੈਨੂੰ ਆਨਸਰ ਦੇਣਾ ਵਾ, ਤੇਰਾ ਕੰਮ ਪ੍ਰਸ਼ਨ ਪੁੱਛਣਾ ਨਹੀਂ ਆ। ਇਦਾਂ ਕਰਦਿਆਂ ਕਰਦਿਆਂ ਜ਼ਿੰਦਗੀ ਜਿਹੜੀ ਚੱਲੀ ਤੇ ਲੂਈ ਪਾਸਚਰ ਨੇ ਆਪਣੀ ਜਿਹੜੀ ਆ ਸਕੂਲੀ ਵਿੱਦਿਆ ਹੌਲੀ ਹੌਲੀ ਕਰਕੇ ਪੂਰੀ ਕੀਤੀ। ਪੈਸੇ ਦੀ ਤੰਗੀ ਸੀ। ਪੈਸੇ ਦੀ ਤੰਗੀ ਪੂਰੀ ਕਰਨ ਵਾਸਤੇ ਲੂਈ ਪਾਸਚਰ ਨੇ ਟਿਊਸ਼ਨ ਪੜ੍ਹਾਈ, ਇੱਦਾਂ ਆਪਣਾ ਕਾਲਜ ਪੂਰਾ ਕੀਤਾ ਤੇ ਹੌਲੀ ਹੌਲੀ ਕਰਦਿਆਂ ਕਰਦਿਆਂ PhD ਦੀ ਡਿਗਰੀ ਹਾਸਲ ਕਰ ਲਈ। PhD degree ਹਾਸਲ ਕਰਨ ਤੋਂ ਬਾਅਦ ਲੂਈ ਪਾਸਚਰ ਨੇ ਸਾਇੰਸ ਅਧਿਆਪਕ ਦਾ ਆਪਣਾ ਜਿਹੜਾ ਵਾ ਰੁਜ਼ਗਾਰ, ਨੌਕਰੀ ਸ਼ੁਰੂ ਕਰ ਲਈ ਤੇ ਛੇਤੀ ਹੀ ਉਹ ਸਾਇੰਸ ਅਧਿਆਪਕ ਤੋਂ ਇੱਕ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਦੀ ਨੌਕਰੀ ਪ੍ਰਾਪਤ ਕਰ ਗਏ। ਕੇਵਲ 25 ਸਾਲ ਦੀ ਉਮਰ ਵਿੱਚ ਲੂਈ ਪਾਸਚਰ ਨੇ ਆਪਣੀ PhD degree ਪ੍ਰਾਪਤ ਕਰ ਲਈ ਸੀ। ਫਿਰ ਸਟਰਾਸਬਰਗ ਯੂਨੀਵਰਸਿਟੀ ਵਿੱਚ ਜਦੋਂ ਪ੍ਰੋਫੈਸਰ ਲੱਗ ਗਏ ਤੇ ਉਦੋਂ 1847 ਦਾ ਸਮਾਂ ਸੀ ਤੇ ਲੂਈ ਪਾਸਚਰ ਨੂੰ ਆਪਣੀ ਵਿਸ਼ੇਸ਼ ਰਸਾਇਣਿਕ ਚੀਜ਼ਾਂ ਵਿੱਚ ਰੁਚੀ ਸੀ ਤੇ ਉਹਦਾ ਹੀ ਉਹਨਾਂ ਨੇ ਪ੍ਰਯੋਗ ਕਰਨੇ ਸ਼ੁਰੂ ਕੀਤੇ। 1847 ਵਿੱਚ ਹੀ ਇਸੇ ਯੂਨੀਵਰਸਿਟੀ ਦੇ ਕੁਲਪਤੀ ਦੀ ਬੇਟੀ ਦੇ ਨਾਲ ਇਹਨਾਂ ਦਾ ਰਿਸ਼ਤਾ ਤੈਅ ਹੋ ਗਿਆ ਤੇ ਇਹਨਾਂ ਨੂੰ ਇੱਕ ਬਹੁਤ ਹੀ ਵੱਡੇ ਕਾਲਜ ਦੇ ਡਾਇਰੈਕਟਰ ਤੇ ਨਾਲ ਹੀ ਇਹਨਾਂ ਨੂੰ ਇੱਕ ਖੋਜ ਦਾ ਕੰਮ ਦਿੱਤਾ। ਉਹ ਖੋਜ ਕੀ ਸੀ? ਛੋਟੇ ਛੋਟੇ ਜੀਵਾਂ ਦੀ, ਸੂਖਮ ਜੀਵਾਂ ਦੀ ਉਤਪਤੀ ਤੇ ਸਿਰਕੇ ਦੁਆਰਾ ਜੋ ਖਮੀਰੀਕਰਨ ਹੁੰਦਾ ਵਾ, ਉਹਦੀ ਜਿਹੜੀ ਆ ਖੋਜ ਵੀ ਦਿੱਤੇ ਗਏ। 1865 ਵਿੱਚ ਪਤਾ ਲੱਗਾ ਕਿ ਰੇਸ਼ਮ ਦੇ ਕੀੜਿਆਂ ਵਿੱਚ ਇੱਕ ਬਿਮਾਰੀ ਫੈਲੀ ਆ। ਉਹਦੀ ਜਿਹੜੀ ਖੋਜ ਕਰਨ ਦਾ, ਅਧਿਐਨ ਕਰਨ ਦਾ ਜਿਹੜਾ ਲੂਈ ਪਾਸਚਰ ਨੂੰ, ਲੂਈ ਪਾਸਚਰ ਨੇ ਵੇਖਿਆ ਵੀ ਜਿਹੜੇ ਰੇਸ਼ਮ ਦੇ ਕੀੜੇ ਆ ਉਹਨਾਂ ਵਿੱਚ ਬਿਮਾਰੀ ਫੈਲੀ ਆ, ਜਦੋਂ ਉਹ ਆਂਡੇ ਦਿੰਦੇ ਆ ਤੇ ਆਂਡਿਆਂ ਦੇ ਰਾਹੀਂ ਬਿਮਾਰੀ ਅਗਲੀ ਪੀੜ੍ਹੀ ਵੱਲ ਉਹ ਟਰਾਂਸਫਰ ਹੁੰਦੀ ਆ। ਇਹ ਸਮਾਂ ਹੀ 1865 ਦਾ। ਇਸ ਖੋਜ ਨੇ ਸਾਰਾ ਜਿਹੜਾ ਸੀ ਰਸਾਇਣਿਕ ਦੁਨੀਆ ਜਿਹੜੀ ਸੀ ਉਹ ਹਿਲਾ ਕੇ ਰੱਖਤੀ ਤੇ ਲੁਈ ਪਾਸਚਰ ਦਾ ਜਿਹੜਾ ਹੋਰ ਜਿਹੜਾ ਹੈ ਨਾ ਪ੍ਰਸਿੱਧੀ ਹੋਈ ਤੇ ਉਹਨਾਂ ਨੇ ਆਪਣੀਆਂ ਖੋਜਾਂ ਹੋਰ ਪਰਪੱਕ ਨਾ। ਦੋਸਤੋ, ਇਦਾਂ ਦਾ ਹੈ ਵੀ ਉਦੋਂ ਸੂਖਮ ਜੀਵਾਂ ਦਾ ਨਾਮੋ ਨਿਸ਼ਾਨ ਨਹੀਂ, ਕਿਸੇ ਨੂੰ ਨਹੀਂ ਪਤਾ ਵੀ ਸੂਖਮ ਜੀਵ ਹੁੰਦੇ ਆ, ਕੀ ਹੁੰਦੇ ਆ। ਉਦੋਂ ਡਾਕਟਰ ਆਪਰੇਸ਼ਨ ਕਰਦੇ ਸੀ ਮਰੀਜ਼ਾਂ ਦਾ ਤੇ ਆਪਰੇਸ਼ਨ ਸਫਲ ਹੋਣਾ ਕਿ ਨਹੀਂ ਹੋਣਾ, ਇਹ ਨਹੀਂ ਪਤਾ ਲੱਗਦਾ। ਡਾਕਟਰਾਂ ਨੂੰ ਇਹ ਗੱਲ ਦਾ ਗਿਆਨ ਨਹੀਂ ਹੁੰਦਾ ਵੀ ਮਰੀਜ਼ ਕਿਉਂ ਮਰ ਗਿਆ ਵਾ, ਕਿਉਂਕਿ ਡਾਕਟਰ ਇੱਕ ਮਰੀਜ਼ ਦੇ ਵਰਤਿਆ ਸਮਾਨ ਦੂਜੇ ਮਰੀਜ਼ ਨੂੰ ਵਰਤ ਦਿੰਦੇ ਸੀ। ਡਾਕਟਰਾਂ ਨੂੰ ਇਹ ਨਹੀਂ ਪਤਾ ਵੀ ਉਹਨੂੰ ਸਟਰਲਾਈਜ਼ ਕਿੱਦਾਂ ਕਰਨਾ ਵਾ। ਲੁਈਸ ਪਾਸਚਰ ਨੇ ਇਹ ਜ਼ੋਰ ਦਿੱਤਾ ਵੀ ਜਦੋਂ ਤੁਸੀਂ ਇੱਕ ਮਰੀਜ਼ ਦਾ ਆਪਰੇਸ਼ਨ ਕਰਦੇ ਜੇ, ਉਹਦੇ ਜਿਹੜੇ ਵਰਤਿਆ ਸਮਾਨ ਆ ਉਹ ਦੂਜੇ ਨੂੰ ਨਾ ਵਰਤੋ, ਉਹਨੂੰ ਉਬਾਲੋ। ਜਿਹੜੀਆਂ ਵਾ ਉਹ ਸਾਨੂੰ ਬਣਾਉਣੀਆਂ ਪੈਣੀਆਂ ਵਾ ਤੇ ਵਰਤਣੀਆਂ ਪੈਣੀਆਂ ਵਾ, ਜਿਹੜੇ ਇਹਨਾਂ ਨੂੰ ਨਸ਼ਟ ਕਰ ਸਕਣ। ਵਿਗਿਆਨੀਆਂ ਦੀ ਗੱਲਾਂ ਤੇ ਬਹੁਤਾ ਖਿਆਲ ਜਿਹੜਾ ਡਾਕਟਰਾਂ ਨੇ ਨਹੀਂ ਦਿੱਤਾ ਤੇ ਇਦਾਂ ਕਰਕੇ ਮਰੀਜ਼ਾਂ ਦੀ ਜਿਹੜੀ ਮੌਤ ਦਰ ਸੀ ਉਹ ਥੋੜ੍ਹੀ ਜਿਹੀ ਜ਼ਿਆਦਾ ਸੀ। ਫਿਰ ਸਕਾਟਲੈਂਡ ਦੇ ਡਾਕਟਰ ਲਿਸਟਰ ਨੇ ਪਹਿਲਾਂ ਇਹ ਰਿਵਾਜ ਪੈਦਾ ਕੀਤਾ ਵੀ ਜਦ ਆਪਰੇਸ਼ਨ ਹੁੰਦਾ ਵਾ, ਆਪਾਂ ਆਪਣੇ ਹੱਥ, ਆਪਣੇ ਜਿਹੜਾ ਸਾਜੋ ਸਮਾਨ ਆ, ਉਹਨੂੰ ਸਟੇਰਲਾਈਜ਼ ਕਰਨਾ ਵਾ, ਉਹਨੂੰ ਧੋਣਾ ਵਾ, ਉਹਨੂੰ ਗਰਮ ਪਾਣੀ ਨਾਲ ਧੋਣਾ ਵਾ ਤੇ ਕੁਝ ਦਵਾਈਆਂ ਜੋ ਬਣ ਚੁੱਕੀਆਂ ਸਨ ਉਹਨਾਂ ਦੀ ਵਰਤੋਂ ਕਰਨੀ ਆ ਇਹਨੂੰ ਸਾਫ਼ ਕਰਨ ਵਾਸਤੇ। ਤੇ ਫਿਰ ਜਦੋਂ ਇਹ ਵਰਤੋਂ ਸ਼ੁਰੂ ਹੋਈ ਤੇ ਫਿਰ ਸਾਰਿਆਂ ਡਾਕਟਰਾਂ ਨੇ ਇਹਨੂੰ ਅਪਣਾਇਆ ਤੇ ਇਹਦੇ ਬਣਾਉਣ ਤੋਂ ਛੇਤੀ ਬਾਅਦ ਫਰਾਂਸ ਦੇ ਡਾਕਟਰਾਂ ਵਿੱਚ ਵੀ ਇੱਕ ਕ੍ਰਾਂਤੀ ਆਈ ਤੇ ਦੁਨੀਆ ਦੇ ਸਾਰੇ ਡਾਕਟਰਾਂ 'ਚ ਕ੍ਰਾਂਤੀ ਆਈ ਤੇ ਫਿਰ ਮੌਤ ਦੀ ਦਰ ਥੋੜ੍ਹੀ ਜਿਹੀ ਘਟਣੀ ਸ਼ੁਰੂ ਹੋਈ। ਇਸ ਤਰ੍ਹਾਂ ਲੂਈ ਪਾਸਚਰ ਦੀ ਜਿਹੜੀ ਕਾਢ ਆ ਨਾ, ਉਹ ਬੜੀ ਪ੍ਰਫੁੱਲਤ ਹੋਈ। ਫਿਰ ਮੱਝਾਂ, ਗਾਵਾਂ, ਹੋਰ ਮਨੁੱਖਾਂ ਵਿੱਚ ਜੋ ਬਿਮਾਰੀਆਂ ਸੀ, ਉਹ ਉਹਨਾਂ ਦਾ ਪਤਾ ਲਾਇਆ ਗਿਆ ਵੀ ਕਿਹੜੀਆਂ ਕਿਹੜੀਆਂ ਕੀਟਾਣੂਆਂ ਨਾਲ ਹੁੰਦੀਆਂ ਵਾ ਤੇ ਕੀਟਾਣੂਆਂ ਨੂੰ ਨਸ਼ਟ ਕਰਨ ਵਾਸਤੇ ਅਸੀਂ ਕੀ ਕੀ ਉਪਰਾਲੇ ਕਰ ਸਕਦੇ ਹਾਂ। ਇਹ ਲੂਈ ਪਾਸਚਰ ਦੀਆਂ ਇਹ ਖੋਜਾਂ ਜਿਹੜੀਆਂ ਬਹੁਤ ਜ਼ਿਆਦਾ ਪ੍ਰਸਿੱਧ, ਉਹਨੂੰ ਇੱਕ ਨੰਬਰ 1 ਤੇ ਲੈ ਕੇ ਪਹੁੰਚ ਗਈਆਂ। ਲੂਈ ਪਾਸਚਰ ਨੇ ਇੱਕ ਬੜੀ ਵੱਡੀ ਖੋਜ ਕੀਤੀ ਵੀ ਉਹਨਾਂ ਨੇ ਇਹ ਵੇਖਿਆ ਵੀ ਜੇ ਮਰੇ ਹੋਏ ਕੀਟਾਣੂ ਜਾਂ ਥੋੜ੍ਹੀ ਮਾਤਰਾ 'ਚ ਕੀਟਾਣੂ ਕਿਸੇ ਬੰਦੇ ਦੇ ਸਰੀਰ ਵਿੱਚ ਦਾਖਲ ਕੀਤੇ ਜਾਣ ਤੇ ਉਹ ਬੰਦੇ ਨੂੰ ਹਲਕਾ ਜਿਹਾ ਉਹਦਾ ਅਸਰ ਹੋਏਗਾ ਤੇ ਉਹ ਬੰਦਾ ਠੀਕ ਹੋ ਜਾਏਗਾ। ਪਰ ਉਹ ਜੀਵਾਣੂਆਂ ਦੇ ਉਲਟ ਸਾਡੇ ਜੋ ਐਂਟੀਬਾਡੀਜ਼ ਪੈਦਾ ਕੀਤੇ ਆ, ਉਹ ਜਿਹੜੇ ਆ ਅੱਗੇ ਤੋਂ ਬੰਦੇ ਨੂੰ ਬਿਮਾਰ ਨਹੀਂ ਹੋਣ ਦੇਣਗੇ, ਜਿੰਨੇ ਮਰਜ਼ੀ ਕੀਟਾਣੂ ਹਮਲਾ ਕਰ ਲੈਣ। ਸਰੀਰ ਆਪਣੀ ਰੱਖਿਆ ਜਿਹੜੀ ਕਰਨ ਵਾਸਤੇ ਇੱਕ ਸਿਮਟਰੀ ਤਿਆਰ ਕਰਦਾ ਵਾ। ਤੇ ਇਹ ਗੱਲ ਦਾ ਪਤਾ ਕਿਸੇ ਨੂੰ ਨਹੀਂ। ਇਹ ਲੂਈ ਪਾਸਚਰ ਨੇ ਦੁਨੀਆ ਨੂੰ ਇਹ ਗੱਲ ਦੱਸ ਕੇ ਤੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਹਾਂਜੀ ਦੋਸਤੋ, ਕੁੱਤੇ ਦੇ ਕੱਟੇ ਦਾ ਇਲਾਜ ਜਿਹੜਾ ਵਾ ਉਹ ਲੂਈ ਪਾਸਚਰ ਨੇ ਲੱਭਿਆ। ਲੂਈ ਦੀ ਖੋਜ, ਇੱਕ 14 ਸਾਲ ਦੇ ਮੁੰਡੇ ਨੂੰ ਕੁੱਤੇ ਨੇ ਕੱਟ ਲਿਆ। ਲੂਈ ਪਾਸਚਰ ਨੇ ਆਪਣਾ ਜੋ ਤਰੀਕਾ ਸੀ ਉਹ ਅਪਣਾਇਆ। ਜਦੋਂ 14 ਦਿਨ ਬੀਤ ਗਏ, ਸੁਣਿਆ ਜਾਂਦਾ ਵੀ 14 ਦਿਨਾਂ ਬਾਅਦ ਬੰਦੇ ਨੂੰ ਹਲਕਾ ਹੋ ਜਾਣਾ, ਰੈਬੀਜ਼ ਨਾਂ ਦੀ ਬਿਮਾਰੀ ਹੋ ਜਾਏਗੀ, ਪਰ ਉਹ ਮੁੰਡੇ ਨੂੰ ਨਹੀਂ ਹੋਈ, ਮੁੰਡਾ ਬਿਲਕੁਲ ਠੀਕ ਰਿਹਾ। ਉਸ ਤੋਂ ਫਿਰ ਇਹ ਜਿਹੜੀ ਖੋਜ ਨੂੰ ਹੋਰ ਵੀ ਪ੍ਰਫੁੱਲਤ ਹੋਈ ਤੇ ਲੂਈ ਪਾਸਚਰ ਦੀ ਜੈ ਜੈਕਾਰ ਸਾਰੇ ਬੰਨੇ ਡੰਕਾ ਵੱਜਾ ਰਸਾਇਣਿਕ ਦੁਨੀਆ ਵਿੱਚ।
ਲੁਈ ਪਾਸਚਰ ਦੀਆਂ ਖੋਜਾਂ ਨਾਲ ਛੂਤ ਦੀਆਂ ਬਿਮਾਰੀਆਂ ਦੇ ਹੋ ਗਏ ਤੇ ਲੋਕ ਤੰਦਰੁਸਤ ਤੇ ਰਾਜੀ ਰਹਿਣ ਲੱਗ ਪਏ। ਲੁਈ ਪਾਸਚਰ ਦੀ ਇੱਕ ਵਾਰੀ ਖੋਜ ਜਿਹੜੀ ਆਪਾਂ ਹੁਣ ਵੀ ਅਪਣਾ ਸਕਦੇ ਹਾਂ ਵੀ ਜੇ ਦੁੱਧ ਨੂੰ ਆਪਾਂ 70 ਡਿਗਰੀ ਤੱਕ ਗਰਮ ਕਰਕੇ ਰੱਖ ਦਈਏ ਤੇ ਉਹਦੇ ਅੰਦਰ ਪੈਦਾ ਹੋਏ ਤਪਦਿਕ, ਮਿਆਦੀ ਬੁਖਾਰ, ਡਿਪਥੀਰੀਆ ਤੇ ਹੈਜੇ ਤੇ ਹੋਰ ਛੂਤ ਦੇ ਰੋਗਾਂ ਦੇ ਜਿਹੜੇ ਪੈਦਾ ਹੋਏ ਆ ਕੀਟਾਣੂ, ਉਹ ਨਸ਼ਟ ਹੋ ਜਾਂਦੇ ਆ। ਇਹ ਤਰੀਕਾ ਅੱਜ ਤੱਕ ਸਾਰੀ ਦੁਨੀਆ ਵਿੱਚ ਅਪਣਾਇਆ ਜਾ ਰਿਹਾ ਵਾ। ਇਹਦੇ ਨਾਲ ਬਹੁਤ ਸਾਰੇ ਲੋਕ ਰੋਗ ਮੁਕਤ ਹੋ ਰਹੇ ਨੇ। ਦੁੱਧ ਖੱਟਾ ਨਾ ਹੋਵੇ, ਦੁੱਧ ਨੂੰ ਬੋਤਲਾਂ ਵਿੱਚ ਪਾ ਕੇ ਤੇ ਫਰਿੱਜ ਵਿੱਚ ਰੱਖ ਦਿਓ ਜਾਂ ਉਹਨੂੰ ਸਾਂਭ ਲਓ ਠੰਡੇ ਟੈਂਪਰੇਚਰ ਤੇ, ਤੇ ਦੁੱਧ ਖਰਾਬ ਨਹੀਂ ਹੁੰਦਾ, ਕੀਟਾਣੂਆਂ ਤੋਂ ਮੁਕਤ ਰਹਿੰਦਾ ਵਾ। ਇਹ ਤਰੀਕਾ ਵੀ ਲੁਈ ਪਾਸਚਰ ਨੇ ਹੀ ਸਾਰੀ ਦੁਨੀਆ ਨੂੰ ਸੁਝਾਇਆ ਸੀ। ਜਿੱਥੇ 1822 ਜਨਮਿਆ ਸੀ, ਉੱਥੇ ਹੀ 1895 ਈਸਵੀ ਵਿੱਚ ਇਹ ਮਹਾਨ ਵਿਗਿਆਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਆਪਣੀਆਂ ਪਿੱਛੇ ਖੋਜਾਂ ਜਿਹੜੀਆਂ ਬਹੁਤ ਹੀ ਵਡਮੁੱਲੀਆਂ ਤੇ ਅਣਮੁੱਲੀਆਂ, ਅੱਜ ਸਾਡੀਆਂ ਦਵਾਈਆਂ ਦਾ ਸਾਰਾ ਸਿਧਾਂਤ ਜੋ ਵੀ ਇਹਨਾਂ ਦੀਆਂ ਖੋਜਾਂ ਤੇ ਹੀ ਡਿਪੈਂਡ ਕਰਦਾ ਵਾ ਤੇ ਸਾਰੀ ਦੁਨੀਆ ਲੁਈ ਪਾਸਚਰ ਦੇ ਦਿਮਾਗ ਦੀ, ਲੁਈ ਪਾਸਚਰ ਦੀਆਂ ਖੋਜਾਂ ਦੀ ਰਿਣੀ ਰਹੇਗੀ। ਤੇ ਨਵੀਂ ਵੀਡੀਓ ਨਾਲ ਆਪਾਂ ਫਿਰ ਮਿਲਾਂਗੇ। ਇਸ ਵੀਡੀਓ ਦਾ ਇੱਥੇ ਸਮਾਪਤੀ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ ਜੀ।